ਪਹਿਲਾ ਪ੍ਰੋਟੈਕਟਿਵ ਛਿੜਕਾਅ ਜਿਹੜੇ ਹੈਗੇ ਨੇ ਸਾਡੇ ਇੰਡੋਫਿਲ M45 ਜਿਹੜੀ ਹੈਗੀ ਆ, ਅਸੀਂ 600 ਗ੍ਰਾਮ ਪਾਣੀ ਇਹਦੇ ਲਈ 200 ਲੀਟਰ ਵਰਤਣਾ ਟਮਾਟਰਾਂ ਵਾਸਤੇ।
ਠੀਕ ਹੈ ਜੀ।
ਪਰ ਜੇ ਬਿਮਾਰੀ ਇੱਥੇ ਆ ਗਈ, ਉੱਥੇ ਫਿਰ ਇੰਡੋਫਿਲ M45 ਦੇ ਨਾਲ ਇਹ ਬਿਮਾਰੀ ਰੁਕਣੀ ਨਹੀਂ। ਤੇ ਉਹ ਆਲੂ ਵਾਲੇ ਜਿਹੜੇ ਹੈਗੇ ਨੇ ਉੱਲੀ ਨਾਸ਼ਕ, ਜਿਵੇਂ ਕਿ ਕਰਜਟ M8 ਹੈਗੀ ਆ, ਟਮਾਟਰਾਂ ਤੇ ਅੱਧਾ ਕਿਲੋ 200 ਲੀਟਰ ਪਾਣੀ।
ਠੀਕ ਹੈ ਜੀ। ਠੀਕ ਹੈ ਜੀ।
ਜਾਂ ਸੈਕਟਨ ਰੀਵਸ 250 ਮਿਲੀਲੀਟਰ ਜਿਹੜੀ ਹੈਗੀ ਆ, ਜਾਂ ਇਕੁਏਸ਼ਨ ਪ੍ਰੋ ਜਿਹੜੀ ਹੈਗੀ ਆ, ਇਹ ਵੀ ਇਹਦੇ ਉੱਤੇ ਵਰਤ ਕੇ ਇਹਦੇ ਲਈ ਜਿੱਥੇ ਬਿਮਾਰੀ ਆ ਗਈ ਆ, ਉੱਥੇ ਅਸੀਂ ਦੋ ਛਿੜਕਾਅ ਜਿਹੜੇ ਲਗਾਤਾਰ ਕਰਨੇ ਆ 10 ਦਿਨਾਂ ਦੇ ਵਕਫੇ ਤੇ, ਕਿਉਂਕਿ ਇੱਕ ਛਿੜਕਾਅ ਦੇ ਨਾਲ ਇਹ ਬਿਮਾਰੀ ਜਿਹੜੀ ਆ ਰੁਕਣੀ ਨਹੀਂ। ਤੇ ਦੂਸਰੀ ਗੱਲ, ਜਿੱਥੇ ਬਿਮਾਰੀ ਆ ਗਈ ਤੇ ਉੱਥੇ ਆਵਾਂ ਬਈ ਜਿਹੜੇ ਪੁਰਾਣੇ ਪੱਤੇ ਜਿਨ੍ਹਾਂ ਤੇ ਨੁਕਸਾਨ ਹੋ ਗਿਆ, ਉਹ ਹਰੇ ਨਹੀਂ ਹੋਣੇ। ਬਿਮਾਰੀ ਰੁਕਣ ਦਾ ਪਤਾ ਹੈ ਵੀ ਗਾਂਹ ਅੱਗੇ ਨਵੇਂ ਪੱਤਿਆਂ ਤੇ ਬਿਮਾਰੀ ਨਾ ਜਾਵੇ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ।
ਠੀਕ ਹੈ। ਪਰ ਜਿਹੜੇ ਪੱਤੇ ਮਰ ਗਏ ਨੇ, ਗਲ ਗਏ ਨੇ, ਤੇ ਉਹਨਾਂ ਨੇ ਦੁਬਾਰਾ ਹਰੇ ਨਹੀਂ ਹੋਣਾ।